ਅੱਜ ਮੇਰੇ ਕੋਲ ਇੱਕ ਪੇਸ਼ੈਂਟ ਆਏ ਸ਼ੂਗਰ ਦੇ, ਕਰੀਬ ਪੰਦਰਾਂ ਦਿਨ ਪਹਿਲੇ ਮੇਰੇ ਕੋਲ ਪਹਿਲੀ ਵਾਰੀ ਆਏ ਸੀ। ਉਹਨਾਂ ਦਾ ਇਲਾਜ ਚੱਲ ਰਿਹਾ ਹੈ ਔਰ ਉਹਨਾਂ ਨੇ ਇੱਕ ਤਰੀਕੇ ਨਾਲ ਸ਼ਿਕਾਇਤ ਕੀਤੀ ਕਿ ਡਾਕਟਰ ਸਾਹਿਬ, ਪੰਦਰਾਂ ਦਿਨ ਹੋ ਗਏ ਨੇ, ਸ਼ੂਗਰ ਦੇ ਟੀਕੇ ਤੋਂ ਬਗੈਰ ਵੀ ਇੰਨੀ ਸ਼ੂਗਰ ਸੀ, ਟੀਕਾ ਲਗਾ ਕੇ ਵੀ ਸ਼ੂਗਰ ਉਨੀ ਆ ਰਹੀ ਹੈ। ਤੋ ਮੈਂ ਥੋੜਾ ਮੁਸਕਰਾਇਆ, ਮੈਂ ਫਿਰ ਉਹਨਾਂ ਨੂੰ ਸ- ਕੁਝ ਗੱਲਾਂ ਸਮਝਾਈਆਂ। ਗਰਮੀਆਂ ਦੇ ਦਿਨਾਂ ਵਿੱਚ ਰੇਤ ਪਈ ਹੋਵੇ ਕਿਤੇ ਬਾਹਰ, ਸੁੱਕੀ ਰੇਤ, ਤੁਸੀਂ ਉਹਦੇ ਤੇ ਪਾਣੀ ਸੁੱਟੋ, ਉਸੇ ਵੇਲੇ ਰੇਤ ਸੁੱਕੀ ਹੋ ਜਾਂਦੀ ਹੈ। ਫਿਰ ਸੁੱਟੋ ਪਾਣੀ ਹੋਰ, ਫਿਰ ਸੁੱਕੀ ਹੋ ਜਾਂਦੀ ਹੈ। ਲੇਕਿਨ ਇੱਕ ਸਟੇਜ ਐਸੀ ਆਉਂਦੀ ਹੈ ਕਿ ਜਦੋਂ ਪਾਣੀ ਦੇ ਨਾਲ ਉਹ ਰੇਤ ਗਿੱਲੀ ਹੋ ਜਾਂਦੀ ਹੈ। ਤੋ ਇਹ ਨਹੀਂ ਹੈ ਕਿ ਵੀ ਉਹਦੀ ਆਖਰੀ ਸੈਕਿੰਡ ਵਿੱਚ ਅਸੀਂ ਜੋ ਜੋ ਪਾਣੀ ਪਾਇਆ ਤੇ ਰੇਤ ਉਹਦੇ ਨਾਲ ਗਿੱਲੀ ਹੋਈ। ਉਹ ਹੌਲੀ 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 ਕਰਕੇ ਰੇਤ ਜਿਹੜੀ ਸੀ, ਉਹ ਪਾਣੀ ਸੋਖ ਰਹੀ ਸੀ। ਇੱਕ ਹੋਰ ਮੈਂ ਉਦਾਹਰਨ ਦਿਆਂਗਾ ਤੁਹਾਨੂੰ। ਅਸੀਂ ਜਦੋਂ ਐਮਰਜੈਂਸੀ ਵਿੱਚ ਮਰੀਜ਼ ਕਈ ਵਾਰੀ ਦੇਖਦੇ ਹਾਂ, ਐਸੇ ਮਰੀਜ਼ ਜਿਨ੍ਹਾਂ ਦਾ ਪਾਣੀ ਬਹੁਤ ਘਟਿਆ ਹੁੰਦਾ ਹੈ, ਕਿਸੇ ਨੂੰ ਲੂਜ਼ ਮੋਸ਼ਨ ਲੱਗੀਆਂ ਨੇ, ਬਹੁਤ ਜ਼ਿਆਦਾ ਆ ਰਹੀਆਂ ਜਾਂ ਬਹੁਤ ਜ਼ਿਆਦਾ ਉਲਟੀਆਂ ਆ ਰਹੀਆਂ ਨੇ, ਕਿ ਸਰੀਰ ਦੇ ਅੰਦਰ ਪਾਣੀ ਘਟ ਗਿਆ ਹੈ ਔਰ ਬਲੱਡ ਪ੍ਰੈਸ਼ਰ ਇੰਨਾ ਘੱਟ ਹੈ ਕਿ ਚੈੱਕ ਕਰਦੇ ਆ ਤੇ ਆਂਦਾ ਹੀ ਨਹੀਂ ਹੈ, ਜ਼ੀਰੋ ਆ ਰਿਹਾ ਹੈ। ਔਰ ਉਹਨਾਂ ਦਿਨਾਂ ਵਿੱਚ, ਉਹਦੇ ਵਿੱਚ ਅਸੀਂ ਫਿਰ ਮਰੀਜ਼ ਨੂੰ ਗਲੂਕੋਜ਼ ਦੀਆਂ ਬੋਤਲਾਂ ਲਗਾਉਂਦੇ ਹਾਂ। ਬਹੁਤ ਸਾਰੀਆਂ ਲਗਾਉਣੀਆਂ ਪੈਂਦੀਆਂ, ਕਈ ਵਾਰੀ ਅੱਠ ਅੱਠ ਦਸ ਦਸ ਬੋਤਲਾਂ ਲਗਾਉਣੀਆਂ ਪੈਂਦੀਆਂ ਨੇ। ਔਰ ਤੁਸੀਂ ਦੋ ਤਿੰਨ ਬੋਤਲਾਂ, ਚਾਰ ਬੋਤਲਾਂ ਚੜਾ ਦਿਓ ਤੇ ਮਰੀਜ਼ ਜਿਹੜਾ ਬੇਹੋਸ਼ ਹੁੰਦਾ, ਉਹ ਅੱਖਾਂ ਖੋਲ੍ਹਣੀਆਂ ਸ਼ੁਰੂ ਕਰ ਦਿੰਦਾ ਹੈ, ਪਰ ਬਲੱਡ ਪ੍ਰੈਸ਼ਰ ਚੈੱਕ ਕਰੋ ਤੇ ਉਹ ਅਜੇ ਵੀ ਜ਼ੀਰੋ ਹੀ ਆਈ ਜਾਂਦਾ ਹੈ। ਸੋ ਮਰੀਜ਼ ਨੂੰ ਫਰਕ ਆ ਰਿਹਾ ਹੁੰਦਾ, ਲੇਕਿਨ ਬਲੱਡ ਪ੍ਰੈਸ਼ਰ ਜ਼ੀਰੋ ਆਉਂਦਾ ਹੈ। ਉਹ ਬਲੱਡ ਪ੍ਰੈਸ਼ਰ ਉਸ ਲੈਵਲ ਤੱਕ ਆਉਣ ਵਿੱਚ ਕਿ ਉਹ ਨਜ਼ਰ ਆਵੇ, ਉਹ ਸਾਨੂੰ ਚਾਰ, ਪੰਜ ਜਾਂ ਛੇ ਬੋਤਲਾਂ ਲਗਾਉਂਦੇ ਆ ਤੇ ਤਾਂ ਉਹ ਨਜ਼ਰ ਆਉਣਾ ਸ਼ੁਰੂ ਹੁੰਦਾ ਹੈ। ਇਸੇ ਤਰ੍ਹਾਂ ਸ਼ੂਗਰ ਦੇ ਮਰੀਜ਼ਾਂ ਵਿੱਚ, ਜਿਨ੍ਹਾਂ ਲੋਕਾਂ 'ਚ ਬਹੁਤ ਜ਼ਿਆਦਾ ਸ਼ੂਗਰ ਚੱਲ ਰਹੀ ਹੁੰਦੀ ਹੈ, ਸ਼ੁਰੂਆਤ ਦੇ ਦਸ ਪੰਦਰਾਂ ਦਿਨ ਕਈ ਵਾਰ ਐਸਾ ਹੁੰਦਾ ਹੈ ਕਿ ਮਰੀਜ਼ ਆਪਣੇ ਆਪ ਵਿੱਚ ਚੰਗਾ ਮਹਿਸੂਸ ਕਰਨਾ ਸ਼ੁਰੂ ਕਰ ਦਿੰਦਾ ਹੈ, ਮਰੀਜ਼ ਦੀ ਸਿਹਤ ਠੀਕ ਹੁੰਦੀ ਹੈ, ਮਰੀਜ਼ ਦੀਆਂ ਦਰਦਾਂ ਘਟ ਜਾਂਦੀਆਂ ਨੇ, ਮਰੀਜ਼ ਨੂੰ ਥਕਾਵਟ ਘਟ ਜਾਂਦੀ ਹੈ, ਲੇਕਿਨ ਸ਼ੂਗਰ ਚੈੱਕ ਕਰਦੇ ਹਾਂ, ਸ਼ੂਗਰ ਵੱਧਦੀ ਆ ਰਹੀ ਹੁੰਦੀ ਹੈ। ਤੇ ਉਹਦੇ ਵਿੱਚ ਮੈਂ ਇਹੀ ਕਹਾਂਗਾ ਕਿ ਹੌਸਲਾ ਰੱਖੋ, ਕੁਝ ਦਿਨ ਦੇ ਬਾਅਦ ਉਹ ਸ਼ੂਗਰ ਵੀ ਜਿਹੜੀ ਹੈ, ਉਹ ਨਾਰਮਲ ਵੈਲਿਊ ਦਿਖਾਣਾ ਸ਼ੁਰੂ ਕਰ ਦਿੰਦੀ ਹੈ। ਨਮਸਕਾਰ।